ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਕੌਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, punjab ਦੀ ਜਿਹੜੀ ਸਿਆਸਤ ਹੈ ਉਹ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਫਿਰ ਤੋਂ ਆਪਣੀ ਦਿਸ਼ਾ ਬਦਲਦੀ ਨਜ਼ਰ ਆ ਰਹੀ ਹੈ। ਹਾਲਾਂਕਿ ਅਸੀਂ 2027 ਦੀ ਗੱਲ ਕਰੀਏ ਤਾਂ ਹਲੇ ਦੂਰ ਜ਼ਰੂਰ ਹੈ, ਪਰ ਮਾਹੌਲ ਅਤੇ ਟੋਨ ਸੈੱਟ ਜ਼ਰੂਰ ਹੋਣ ਲੱਗ ਗਈ ਹੈ। ਹੁਣ punjab ਦੀ ਸਿਆਸਤ ਨੂੰ ਲੈ ਕੇ ਨਜ਼ਰ ਆਉਣ ਲੱਗਿਆ। ਅਗਰ ਅਸੀਂ ਗੱਲ ਪਿੰਡਾਂ ਵਿੱਚ ਵੀ ਕਰੀਏ ਤਾਂ ਪਿੰਡਾਂ ਵਿੱਚ ਵੀ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਵਿਚਾਲੇ, ਅਕਾਲੀ ਦਲਾਂ ਦੇ ਵਿਚਾਲੇ ਜਿਹੜਾ ਮੁਕਾਬਲਾ ਸਾਨੂੰ ਲਗਾਤਾਰ ਦਿਖ ਰਿਹਾ ਹੈ। ਇਸ ਦੇ ਕਾਰਨ ਕੀ ਨੇ, ਜਿਹੜਾ ਇਹ ਮਾਹੌਲ ਦੇ ਵਿੱਚ ਤਬਦੀਲੀ ਨਜ਼ਰ ਆ ਰਹੀ ਹੈ ਔਰ ਕਿੰਨੀ ਕੁ ਸੰਭਾਵਨਾ ਅਸੀਂ ਮੰਨ ਸਕਦੇ ਇਸ ਤਰ੍ਹਾਂ ਦੀ ਮਾਹੌਲ, ਜਿਸ ਤਰ੍ਹਾਂ ਦੀਆਂ ਸੰਭਾਵਨਾਵਾਂ ਬਣ ਰਹੀਆਂ, ਇਹ ਅੱਗੇ ਵੀ ਜੋ ਹੈ 27 ਤੱਕ ਪਹੁੰਚਦੇ ਪਹੁੰਚਦੇ ਇਸੇ ਤਰ੍ਹਾਂ ਅੱਗੋਂ ਸਾਨੂੰ ਵੇਖਣ ਨੂੰ ਮਿਲ ਸਕਦਾ ਹੈ ਮੁਕਾਬਲਾ? ਕਾਂਗਰਸ ਦੀ ਪੋਜੀਸ਼ਨ ਇਸ ਸਭ ਮਾਹੌਲ ਪਿੱਛੇ ਕਿੰਨੀ ਕੁ ਅਸੀਂ ਜ਼ਿੰਮੇਦਾਰ ਮੰਨ ਸਕਦੇ ਹਾਂ? ਸੋ ਇਹ ਸਾਰੇ ਫੈਕਟਰਸ, ਸਾਰੇ ਹਾਲਾਤਾਂ ਦਾ ਵਿਸ਼ਲੇਸ਼ਣ ਜ਼ਰੂਰ ਕਰਿਓ।
ਦੇਖੋ, ਤੁਹਾਡਾ ਸਵਾਲ ਬਹੁਤ ਹੀ ਮਹੱਤਵਪੂਰਨ ਹੈ ਔਰ ਇਹਨੂੰ ਵੱਖ-ਵੱਖ ਨਜ਼ਰੀਏ ਦੇ ਨਾਲ ਅਸੀਂ ਵੇਖ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਭਾਵੇਂ ਹਜੇ ਪੂਰਾ ਸਵਾ ਸਾਲ ਪਿਆ ਹੈ 27 ਦੀਆਂ ਚੋਣਾਂ ਨੂੰ, ਲੇਕਿਨ ਅਗਰ ਅਸੀਂ ਵੇਖੀਏ ਤੇ punjab ਦੇ ਵਿੱਚ politics ਦੀ ਟੋਨ ਸੈੱਟ ਹੋਣੀ ਸ਼ੁਰੂ ਹੋ ਗਈ ਹੈ। ਤਰਨ ਤਾਰਨ ਦੀ ਜ਼ਿਮਨੀ ਚੋਣ ਸਿਰਫ ਇੱਕ ਅੰਦਾਜ਼ਾ ਹੈ। ਤਰਨ ਤਾਰਨ ਦੀ ਜ਼ਿਮਨੀ ਚੋਣ ਤੋਂ ਅਸੀਂ ਤਾਕਤ ਦੀ ਪਰਖ ਕਰ ਸਕਦੇ ਹਾਂ ਅੰਦਾਜ਼ੇ ਦੇ ਤੌਰ ਤੇ, ਪਰ ਜਿਹੜਾ ਸਭ ਤੋਂ ਵੱਡਾ ਫੈਕਟਰ ਹੈ, punjab 'ਚ 117 ਵਿਧਾਨ ਸਭਾ ਸੀਟਾਂ ਨੇ ਔਰ ਅਗਰ ਅਸੀਂ 60-40 ਦੀ ਰੇਸ਼ੋ ਰੱਖ ਲਈਏ, ਕਿਉਂਕਿ ਬਹੁਤ ਸਾਰੇ ਸ਼ਹਿਰੀ ਖੇਤਰ ਵੀ ਨੇ, ਅਰਧ ਸ਼ਹਿਰੀ ਖੇਤਰ ਵੀ ਨੇ, ਪੇਂਡੂ ਖੇਤਰ ਵੀ ਨੇ। ਸੋ ਜੇ ਅਸੀਂ ਪਿੰਡਾਂ ਔਰ ਸ਼ਹਿਰਾਂ ਦਾ, ਸ਼ਹਿਰੀ ਖੇਤਰ ਔਰ ਪੇਂਡੂ ਖੇਤਰਾਂ ਦੀ ਰੇਸ਼ੋ ਅੰਦਾਜ਼ਨ 60-40 ਰੱਖ ਲਈਏ ਕਿ 60% ਜਿਹੜੀਆਂ ਸੀਟਾਂ ਨੇ ਪੇਂਡੂ ਨੇ, 40% ਸ਼ਹਿਰੀ ਨੇ। ਹਾਲਾਂਕਿ ਬਹੁਤ ਸਾਰੇ ਲੋਕ 30 ਤੋਂ 35 ਤੱਕ ਵੀ ਸ਼ਹਿਰੀ ਨੂੰ ਮੰਨਦੇ ਨੇ। ਤਾਂ ਦੇਖਿਆ ਜਾਵੇ ਤੇ ਲਗਭਗ ਅਸੀਂ ਅਗਰ 70 ਕੁ ਸੀਟਾਂ ਨੂੰ ਮੰਨ ਲਈਏ 117 ਚੋਂ ਕਿ ਉਹ ਪੇਂਡੂ ਨੇ ਤੇ ਜਾਂ ਸਾਡੇ ਪਿੰਡਾਂ ਵਾਲੀਆਂ ਨੇ ਜਾਂ ਅਰਧ ਸ਼ਹਿਰੀ ਨੇ, ਤੇ ਬਾਕੀ ਅਸੀਂ ਮੰਨ ਲਈਏ ਸ਼ਹਿਰੀ ਸੀਟਾਂ। ਤੇ ਬੜੇ ਧਿਆਨ ਨਾਲ ਅਸੀਂ ਸਮਝਣ ਦੀ ਕੋਸ਼ਿਸ਼ ਕਰੀਏ, punjab 'ਚ 27 ਤੋਂ ਪਹਿਲਾਂ ਜਿਹੜਾ ਮਾਹੌਲ ਬਣਨਾ ਹੈ ਉਹਨੂੰ ਅਸੀਂ ਦੋ ਤਰੀਕੇ ਨਾਲ ਵੰਡਾਂਗੇ, ਇੱਕ ਸਾਡੇ ਪਿੰਡਾਂ 'ਚ ਔਰ ਇੱਕ ਸਾਡੀਆਂ ਸ਼ਹਿਰੀ ਸੀਟਾਂ ਤੇ। ਇਹ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਮੁੱਦੇ ਬਹੁਤ ਵੱਖਰੀ ਤਰ੍ਹਾਂ ਨਾਲ ਐਡਰੈਸ ਹੋਣੇ ਨੇ। ਜਦੋਂ ਅਸੀਂ ਪਿੰਡਾਂ ਦੀ ਗੱਲ ਕਰਦੇ ਹਾਂ ਤੇ ਪਿੰਡਾਂ 'ਚ ਕਿਸਾਨਾਂ ਦੇ ਮਸਲੇ ਨੇ, ਕਿਸਾਨਾਂ ਦੇ ਮੁੱਦੇ ਨੇ। ਜਦੋਂ ਸ਼ਹਿਰਾਂ ਦੀ ਗੱਲ ਕਰਦੇ ਹਾਂ ਤੇ ਉੱਥੇ ਵਪਾਰੀਆਂ ਦੇ ਤੇ ਸ਼ਹਿਰੀ ਵਸੋਂ ਦੇ ਅਲੱਗ ਮੁੱਦੇ ਨੇ। ਇਸ ਕਰਕੇ ਮੈਂ ਦੋ ਹਿੱਸਿਆਂ 'ਚ ਅਗਰ ਵੰਡ ਕੇ ਅੱਜ ਮੋਟੇ-ਮੋਟੇ ਤੌਰ ਤੇ ਅਗਰ ਮੈਂ ਪੇਂਡੂ ਖੇਤਰਾਂ ਦੀ ਗੱਲ ਕਰਾਂ ਤੇ ਵੱਖਰੀ ਤਸਵੀਰ ਹੈ, ਸ਼ਹਿਰਾਂ ਦੀ ਤਸਵੀਰ ਵੱਖਰੀ ਹੈ। ਸੋ punjab 'ਚ 27 ਤੋਂ ਪਹਿਲਾਂ ਇਸ ਤਰ੍ਹਾਂ ਦੀ ਟੋਨ ਸੈੱਟ ਹੋ ਰਹੀ ਹੈ। ਹੁਣ ਜਿਹੜੀ ਸਾਡੇ ਪੇਂਡੂ ਇਲਾਕਿਆਂ ਦੀ ਟੋਨ ਸੈੱਟ ਹੋ ਰਹੀ ਹੈ, ਉਹਦੇ ਵਿੱਚ ਤਾਂ ਮੈਨੂੰ ਸਾਫ਼ ਤੌਰ ਤੇ 27 ਤੋਂ ਪਹਿਲਾਂ ਜਿਹੜੀ ਅੱਜ ਟੋਨ ਸੈੱਟ ਹੋਈ ਹੈ, akali dal, ਉਹਦੇ ਵਿੱਚ sukhbir singh badal ਦਾ akali dal ਹੈ, ਉਹਦੇ ਵਿੱਚ ਪੁਨਰ ਸੁਰਜੀਤ akali dal ਹੈ, ਉਹਦੇ ਵਿੱਚ ਵਾਰਿਸ punjab ਹੈ ਤੇ ਸਿਮਰਨਜੀਤ singh ਮਾਨ। ਇਹ ਜਿਹੜੇ ਸਾਡੇ ਚਾਰ akali ਧਿਰਾਂ ਨੇ ਵੱਡੀਆਂ, ਹਾਲਾਂਕਿ panthak ਧਿਰਾਂ ਉਹਨਾਂ ਨੇ ਕੋਈ ਗੱਠਜੋੜ ਨਹੀਂ ਹਜੇ ਐਲਾਨਿਆ। ਪੁਨਰ ਸੁਰਜੀਤ akali dal, ਸਿਮਰਨਜੀਤ singh ਮਾਨ, ਵਾਰਿਸ punjab, ਇਹਨਾਂ ਨੇ ਕੋਈ ਗੱਠਜੋੜ ਹਜੇ ਨਹੀਂ ਐਲਾਨਿਆ, ਪਰ ਅਸੀਂ ਫਿਰ ਵੀ ਮੰਨਦੇ ਹਾਂ ਕਿ panthak ਧਿਰਾਂ ਇੱਕ ਪਾਸੇ, sukhbir singh badal ਦੀ ਧਿਰ ਇੱਕ ਪਾਸੇ। ਇਹਦਾ ਮਤਲਬ ਹੈ ਮੋਟੇ-ਮੋਟੇ ਤੌਰ ਤੇ ਦੋ ਵੱਡੇ ਅਕਾਲੀ ਧੜੇ ਹੋ ਗਏ ਔਰ ਤੀਸਰੀ ਹੋ ਗਈ ਆਮ ਆਦਮੀ ਪਾਰਟੀ। ਪਿੰਡਾਂ 'ਚ 27 ਤੋਂ ਪਹਿਲਾਂ ਮੈਨੂੰ ਇਹ ਤਿੰਨਾਂ ਦੇ ਵਿੱਚ ਹੀ ਮੁਕਾਬਲੇ ਦੀ ਸਥਿਤੀ ਬਣਦੀ ਨਜ਼ਰ ਆਉਂਦੀ ਹੈ ਔਰ ਮੈਂ ਆਮ ਆਦਮੀ ਪਾਰਟੀ ਨਾਲ ਮੁਕਾਬਲਾ ਹੋਏਗਾ ਇਹਨਾਂ ਧਿਰਾਂ ਦਾ। ਭਾਵੇਂ ਆਮ ਆਦਮੀ ਪਾਰਟੀ ਨਾਲ ਅਗਰ ਨੈਕ ਟੂ ਨੈਕ ਫਾਈਟ ਕਰਨੀ ਹੈ, ਭਾਵੇਂ ਪੁਨਰ ਸੁਰਜੀਤ akali dal ਔਰ ਸਾਰੇ akali dal panthak ਇਕੱਠੇ ਹੋ ਕੇ ਕਰ ਲੈਣ, ਤੇ ਭਾਵੇਂ sukhbir badal ਦਾ akali dal ਤੇ ਸਾਰੇ akali dal ਅਗਰ ਕਿਸੇ ਸਮੇਂ ਇਕੱਠੇ ਹੋ ਗਏ, ਅਗਰ ਇਹਦੀ ਸੰਭਾਵਨਾ ਬਹੁਤ ਘੱਟ ਹੈ ਕਿਉਂਕਿ sukhbir badal ਨਾਲ ਬਹੁਤ ਵੱਡੇ ਮਤਭੇਦ ਨੇ ਔਰ ਮਤਭੇਦਾਂ ਤੋਂ ਵੀ ਅੱਗੇ ਗੱਲ ਸਿਆਸੀ ਦੁਸ਼ਮਣੀ ਦੀ ਬਣ ਚੁੱਕੀ ਹੈ, ਜਿਵੇਂ sukhbir badal ਔਰ giani harpreet singh ਹੋ ਗਏ ਜਾਂ ਬਹੁਤ ਸਾਰੇ ਲੀਡਰ ਨੇ। ਸੋ ਇਸ ਕਰਕੇ ਮੈਂ ਤਿੰਨ ਧਿਰਾਂ ਮੰਨਦਾ, panthak ਧਿਰਾਂ, sukhbir badal ਦਾ akali dal, shiromani akali dal sukhbir badal ਵਾਲਾ ਔਰ ਆਮ ਆਦਮੀ ਪਾਰਟੀ। ਹੁਣ ਅਜਿਹੇ ਸਮੀਕਰਨ ਕਿਉਂ ਬਣੇ? ਇਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਆਪ ਨਾਲ ਇਹਨਾਂ ਨੇ ਮੁਕਾਬਲਾ ਕਰਨਾ ਹੈ। ਬਹੁਤ ਸਾਰੇ ਲੋਕ ਹਜੇ ਵੀ ਇਸ ਗੱਲ ਨੂੰ ਲੈ ਕੇ ਸਹਿਮਤ ਨਹੀਂ ਨੇ ਕਿ ਆਮ ਆਦਮੀ ਪਾਰਟੀ ਦੀ ਲਹਿਰ ਹੈ ਜਾਂ ਆਮ ਆਦਮੀ ਪਾਰਟੀ ਸਖਤ ਮੁਕਾਬਲਾ ਦਊਗੀ, ਲੇਕਿਨ ਮੈਨੂੰ ਇਹ ਲੱਗਦਾ ਹੈ ਕਿ ਜਿਸ ਤਰ੍ਹਾਂ ਨਾਲ ਕਾਂਗਰਸ ਨੇ ਆਪਣੀ ਜ਼ਮੀਨ ਗਵਾਤੀ, ਆਮ ਆਦਮੀ ਪਾਰਟੀ ਨੂੰ ਕਾਂਗਰਸ ਦਾ ਧੰਨਵਾਦ ਕਰਨਾ ਚਾਹੀਦਾ ਹੈ, ਕਿਉਂਕਿ ਮੈਨੂੰ ਇਹ ਲੱਗਦਾ ਹੈ ਕਿ ਕਾਂਗਰਸ ਨੇ ਆਪਣੀ ਜ਼ਮੀਨ ਗਵਾਤੀ। ਜਦੋਂ ਲੋਕ ਸਭਾ ਚੋਣਾਂ ਹੋਈਆਂ 24 ਦੀਆਂ, ਕਾਂਗਰਸ punjab 'ਚ 7 ਸੀਟਾਂ ਜਿੱਤਦੀ ਹੈ। ਰਾਹੁਲ ਗਾਂਧੀ ਇੰਡੀਆ ਗੱਠਜੋੜ ਦੇ ਵੱਡੇ ਚਿਹਰੇ ਦੇ ਤੌਰ ਤੇ ਉੱਭਰੇ, ਲੋਕ ਉਹਨਾਂ 'ਚ ਪ੍ਰਧਾਨ ਮੰਤਰੀ ਦੀ ਛਵੀ ਵੀ ਦੇਖ ਰਹੇ ਸੀ, ਲੇਕਿਨ 99 100 ਸੀਟਾਂ ਦੇ ਉੱਤੇ ਕਾਂਗਰਸ ਰਹੀ ਤੇ ਇੰਡੀਆ ਗੱਠਜੋੜ ਦੀ ਸਰਕਾਰ ਨਹੀਂ ਬਣੀ। ਉਸ ਵੇਲੇ ਕੇਂਦਰ ਸਰਕਾਰ ਪ੍ਰਤੀ ਐਂਟੀ ਇਨਕੰਬੈਂਸੀ punjab 'ਚ ਵੀ ਸੀ, ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਪ੍ਰਤੀ ਵੀ ਕਿਸਾਨਾਂ ਦੇ ਵਿੱਚ ਨਾਰਾਜ਼ਗੀ ਸੀ। ਸੋ ਕਾਂਗਰਸ ਨੂੰ ਬਹੁਤ ਵੋਟਾਂ ਪਈਆਂ ਔਰ ਕਾਂਗਰਸ ਦਾ ਹੌਸਲਾ ਬੁਲੰਦ ਹੋ ਗਿਆ ਕਿ ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ ਅਸੀਂ punjab 'ਚ ਹੁਣ 27 ਦੀ ਸਰਕਾਰ ਬਣਾਵਾਂਗੇ। ਔਰ ਕਾਂਗਰਸ ਪਾਰਟੀ ਦੇ ਮੰਚਾਂ ਤੋਂ ਇਹ ਗੱਲ ਖੁੱਲ੍ਹ ਕੇ ਕਹੀ ਜਾਣ ਲੱਗੀ ਕਿ 27 'ਚ ਅਸੀਂ ਸਰਕਾਰ ਬਣਾਵਾਂਗੇ, ਸਰਕਾਰ ਸਾਡੀ ਤਿਆਰ ਹੈ, ਬਸ ਸਮੇਂ ਦਾ ਇੰਤਜ਼ਾਰ ਹੈ। ਲੇਕਿਨ ਕਾਂਗਰਸ ਦੀ ਗੁੱਟਬਾਜ਼ੀ ਔਰ ਕਾਂਗਰਸ ਦਾ punjab ਦੇ ਵਿੱਚ ਕੋਈ ਵੀ ਸੰਗਠਿਤ ਅੰਦੋਲਨ ਨਾ ਚਲਾਉਣਾ, ਕਾਂਗਰਸ ਦੇ ਬਹੁਤ ਸਾਰੇ ਲੀਡਰਾਂ ਦੇ ਉੱਤੇ ਵਿਜੀਲੈਂਸ ਦੇ ਜਾਂ ਹੋਰ ਇਨਕੁਆਇਰੀਆਂ ਹੋਣੀਆਂ ਜਾਂ ਇਨਕੁਆਇਰੀਆਂ ਦਾ ਡਰ ਜਾਂ ਗ੍ਰਿਫਤਾਰੀਆਂ ਦਾ ਡਰ, ਇਹ ਤਮਾਮ ਫੈਕਟਰ ਰਹੇ ਜਿਹਦੇ ਕਰਕੇ punjab 'ਚ ਕਾਂਗਰਸ ਦੀ ਲੀਡਰਸ਼ਿਪ ਆਮ ਆਦਮੀ ਪਾਰਟੀ ਦੇ ਖਿਲਾਫ ਸੰਗਠਿਤ ਹੋ ਕੇ ਅੰਦੋਲਨ ਨਹੀਂ ਕਰ ਸਕੀ। ਜ਼ਿਮਨੀ ਚੋਣਾਂ ਲੋਕ ਸਭਾ ਤੋਂ ਬਾਅਦ ਲਗਭਗ ਅਗਰ ਅਸੀਂ ਵੇਖੀਏ, ਅਗਰ ਅਸੀਂ ਕੁੱਲ ਹੀ ਵੇਖ ਲਈਏ, punjab 'ਚ ਹੁਣ ਤੱਕ 6-7 ਜ਼ਿਮਨੀ ਚੋਣਾਂ ਹੋਈਆਂ, 7 ਦੇ ਆਸ-ਪਾਸ। ਕਾਂਗਰਸ ਸਿਰਫ ਇੱਕ ਜਿੱਤੀ ਹੈ, ਬਰਨਾਲੇ ਵਾਲੀ, ਕਾਲਾ ਢਿੱਲੋਂ ਜਿੱਤਿਆ। ਉਹਦੀ ਜਿੱਤ ਦਾ ਕਾਰਨ ਵੀ ਇਹੀ ਸੀ ਕਿ ਉੱਥੇ ਆਮ ਆਦਮੀ ਪਾਰਟੀ ਦੋ ਫਾੜ ਹੋਈ, ਉੱਥੇ ਗੁਰਮੀਤ ਬਾਠ ਆਜ਼ਾਦ ਉਮੀਦਵਾਰ ਖੜੇ ਤੇ ਕਾਲਾ ਢਿੱਲੋਂ ਉੱਥੋਂ ਜਿੱਤੇ। ਇਹਦਾ ਮਤਲਬ ਹੈ ਬਾਕੀ ਸੀਟਾਂ ਤੇ ਕਾਂਗਰਸ ਪਾਰਟੀ ਉਸ ਪੱਧਰ ਤੇ ਮੁਕਾਬਲਾ ਨਹੀਂ ਦੇ ਸਕੀ ਆਮ ਆਦਮੀ ਪਾਰਟੀ ਨੂੰ ਵੀ। ਹੁਣ ਮੈਂ ਥੋੜਾ ਪਿੱਛੇ ਜਾਣਾ, ਮੰਨ ਲਓ ਆਮ ਆਦਮੀ ਪਾਰਟੀ ਨਹੀਂ ਹੈ ਤੇ punjab 'ਚ ਕੀ ਹੁੰਦਾ ਸੀ? ਜ਼ਿਮਨੀ ਚੋਣਾਂ 'ਚ ਕਾਂਗਰਸ ਤੇ ਅਕਾਲੀ ਬੀਜੇਪੀ ਆਹਮਣੇ ਸਾਹਮਣੇ ਹੁੰਦੇ ਸੀ, ਜਾਂ ਕਾਂਗਰਸ ਜਿੱਤਦੀ ਸੀ ਜਾਂ akali dal. ਹੁਣ ਅੱਜ ਸਥਿਤੀ ਕੀ ਹੈ? ਅੱਜ punjab 'ਚ ਜਦੋਂ akali dal ਬਹੁਤ ਜ਼ਿਆਦਾ ਕਮਜ਼ੋਰ ਸੀ, akali dal ਦੀਆਂ ਤਾਂ ਜ਼ਮਾਨਤਾਂ ਜ਼ਬਤ ਹੋ ਰਹੀਆਂ ਸੀ punjab 'ਚ। akali dal ਦੀਆਂ ਜ਼ਮਾਨਤਾਂ ਜ਼ਬਤ ਹੋਣ ਦੇ ਬਾਵਜੂਦ punjab 'ਚ ਕਾਂਗਰਸ ਪਾਰਟੀ ਜ਼ਿਮਨੀ ਚੋਣਾਂ ਨਹੀਂ ਜਿੱਤੀ। ਫਿਰ ਕਾਂਗਰਸ ਪਾਰਟੀ ਦਾ ਵੋਟ ਕਿੱਥੇ ਗਿਆ? akali dal ਦੀਆਂ ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ, ਕਾਂਗਰਸ ਪਾਰਟੀ ਵੀ ਨਹੀਂ ਜਿੱਤ ਰਹੀ। ਪੇਂਡੂ ਖੇਤਰਾਂ 'ਚ ਫਿਰ ਉਹ ਵੋਟਾਂ ਕਿੱਥੇ ਗਈਆਂ? ਉਹ ਵੋਟਾਂ ਗਈਆਂ ਆਮ ਆਦਮੀ ਪਾਰਟੀ ਨੂੰ। ਬੜਾ ਆਸਾਨ ਹੈ ਸਮਝਣਾ ਕਿ punjab ਦੇ ਪੇਂਡੂ ਖੇਤਰਾਂ 'ਚ ਕਾਂਗਰਸ ਪਾਰਟੀ ਆਪਣੀ ਜ਼ਮੀਨ ਗਵਾ ਰਹੀ ਹੈ ਤੇ ਜਿਹੜੇ ਕਾਂਗਰਸ ਦੇ ਵਰਕਰ ਸੀ ਜਾਂ ਕਾਂਗਰਸ ਨੂੰ ਪਸੰਦ ਕਰਨ ਵਾਲੇ ਸੀ ਜਾਂ ਕਾਂਗਰਸ ਦੀ ਸੋਚ ਦੇ ਲੋਕ ਸੀ, ਉਹ ਕਾਂਗਰਸ ਦੀ ਆਪਸੀ ਫੁੱਟ, ਲੀਡਰਸ਼ਿਪ ਦੀ ਕਮੀ, ਸੰਗਠਿਤ ਅੰਦੋਲਨ ਦੀ ਕਮੀ, ਕਾਂਗਰਸ ਤੇ ਭਰੋਸਾ ਉੱਠਣਾ ਕਿ ਪਤਾ ਨਹੀਂ punjab 'ਚ ਕਾਂਗਰਸ ਵਾਲੇ ਇਕੱਠੇ ਹੋਣਗੇ ਜਾਂ ਨਹੀਂ ਹੋਣਗੇ, ਅਖੀਰ 'ਚ ਜਾ ਕੇ ਕਿਤੇ ਲੜ ਨਾ ਪੈਣ, ਤੇ ਵੋਟਾਂ ਪਈਆਂ ਆਮ ਆਦਮੀ ਪਾਰਟੀ ਨੂੰ। ਔਰ ਮੁਫਤ ਬਿਜਲੀ ਦੀ ਯੋਜਨਾ ਆਮ ਆਦਮੀ ਪਾਰਟੀ ਦੀ ਕਾਰਗਰ ਸਾਬਤ ਹੋਈ। bhagwant mann ਭਾਵੇਂ ਟੇਲਾਂ ਤੱਕ ਪਾਣੀ ਪਹੁੰਚਾਉਣ ਦੀ ਗੱਲ ਸੀ ਜਾਂ 58,000 ਨੌਕਰੀਆਂ, ਹਾਲਾਂਕਿ ਆਮ ਆਦਮੀ ਪਾਰਟੀ ਨੇ ਕੋਈ ਬਹੁਤ ਵੱਡਾ ਰੈਵੋਲੂਸ਼ਨ ਨਹੀਂ punjab 'ਚ ਲਿਆਂਦਾ, ਕੋਈ ਬਹੁਤ ਵੱਡੀ punjab 'ਚ ਡਿਵੈਲਪਮੈਂਟ ਜਾਂ ਤਰੱਕੀ ਕੀਤੀ ਹੋਵੇ ਆਮ ਆਦਮੀ ਪਾਰਟੀ ਨੇ, ਉਹ ਜ਼ਮੀਨ ਤੇ ਨਜ਼ਰ ਨਹੀਂ ਆਉਂਦੀ। ਸਕੂਲ badal ਸਾਹਿਬ ਨੇ ਵੀ ਬਣਾਏ ਸੀ ਵੱਡਿਆਂ ਨੇ, ਜਿਹੜੇ ਉਹ ਉਹਨਾਂ ਨੇ ਸਪੈਸ਼ਲ ਸਕੀਮਾਂ ਦੇ ਤਹਿਤ ਬਣਾਏ ਸੀ ਪ੍ਰਕਾਸ਼ ਸਿੰਘ ਬਾਦਲ ਨੇ ਆਦਰਸ਼ ਸਕੂਲ। ਆਮ ਆਦਮੀ ਪਾਰਟੀ ਵਾਲਿਆਂ ਨੇ ਵੀ ਕਈਆਂ ਦੇ ਨਾਮ ਨੂੰ ਬਦਲੇ, ਕਮਰੇ ਕੁਮਰੇ ਬਣਾਏ, ਠੀਕ ਹੈ, ਨੀਂਹ ਪੱਥਰ ਰੱਖੇ, ਟਾਇਲਟ ਸੀਟਾਂ ਲਾਈਆਂ, ਕਈ ਥਾਂ ਬਾਥਰੂਮ ਬਣਾਏ, ਕੀਤਾ ਕੰਮ, ਲੇਕਿਨ ਉਸ ਪੱਧਰ ਤੇ ਨਹੀਂ ਕੀਤਾ ਕਿ ਯੁੱਗ ਪਲਟਾਊ ਬਦਲਾਅ ਪੰਜਾਬ ਦੇ ਵਿੱਚ ਹੋਏ ਹੋਣ। ਫਿਰ ਵੀ ਆਮ ਆਦਮੀ ਪਾਰਟੀ ਜਿੱਤ ਰਹੀ ਹੈ। ਕਿਉਂ? ਕਿਉਂਕਿ ਕਾਂਗਰਸ ਬਹੁਤ ਜ਼ਿਆਦਾ ਕਮਜ਼ੋਰ ਹੋ ਗਈ ਔਰ ਕਾਂਗਰਸ ਨੂੰ ਪਸੰਦ ਕਰਨ ਵਾਲੇ, ਕਾਂਗਰਸ ਦੀ ਆਈਡੀਓਲੋਜੀ ਵਾਲੇ ਲੋਕਾਂ ਕੋਲੇ ਕਾਂਗਰਸ ਦਾ ਬਦਲ ਸਿਰਫ ਆਮ ਆਦਮੀ ਪਾਰਟੀ ਦਿਖਦੀ ਹੈ। ਔਰ ਆਮ ਆਦਮੀ ਪਾਰਟੀ 'ਚ ਬਹੁਤ ਵੱਡੀ ਗਿਣਤੀ 'ਚ ਪਿਛਲੇ ਸਮੇਂ 'ਚ ਕਾਂਗਰਸ ਦੇ ਲੀਡਰ ਗਏ ਵੀ ਨੇ। ਇਹ ਕਾਂਗਰਸ ਨੂੰ ਐਡੀਸ਼ਨਲ ਐਡਵਾਂਟੇਜ ਹੈ, ਇਹ ਕਾਂਗਰਸ ਨੂੰ ਵਾਧੂ ਲਾਭ ਹੈ ਕਿ ਬਹੁਤ ਲੀਡਰ ਕਾਂਗਰਸ ਦੇ ਸਮੇਂ-ਸਮੇਂ ਤੇ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ ਗਏ ਸੀ, ਜਿਸ ਕਰਕੇ ਆਮ ਆਦਮੀ ਪਾਰਟੀ ਕਾਂਗਰਸੀਆਂ ਨੂੰ ਬਹੁਤ ਹੀ ਜ਼ਿਆਦਾ ਫਰਕ ਵਾਲੀ ਨਹੀਂ ਲੱਗਦੀ। ਮੈਂ ਇੱਕ ਬੜੀ ਸਧਾਰਨ ਉਦਾਹਰਨ ਦਊਂਗਾ। ਦਿੱਲੀ ਦੇ ਵਿੱਚ ਕਾਂਗਰਸ ਪਿਛਲੀਆਂ ਕਈ ਚੋਣਾਂ 'ਚ 0 0 0 0 0 ਚੱਲ ਰਹੀ ਹੈ। ਭਾਵੇਂ ਬੀਜੇਪੀ ਨੇ ਆਮ ਆਦਮੀ ਪਾਰਟੀ ਨੂੰ ਹਰਾਇਆ, ਲੇਕਿਨ ਦਿੱਲੀ 'ਚ ਆਮ ਆਦਮੀ ਪਾਰਟੀ ਕਾਂਗਰਸ ਦਾ ਲਗਭਗ ਸਾਰਾ ਵੋਟ ਬੈਂਕ ਖਾ ਗਈ। ਇਸੇ ਕਰਕੇ ਹੁਣ ਕਾਂਗਰਸ 'ਚ ਆਵਾਜ਼ ਉੱਠ ਰਹੀ ਹੈ ਦਿੱਲੀ 'ਚ ਵੀ ਕਿ ਅਸੀਂ ਕਿਸੇ ਵੀ ਕੀਮਤ ਤੇ ਆਮ ਆਦਮੀ ਪਾਰਟੀ ਨਾਲ ਸਮਝੌਤਾ ਨਹੀਂ ਕਰਾਂਗੇ। Punjab ਦੇ ਵਿੱਚ ਵੀ ਕਾਂਗਰਸ ਨੂੰ ਆਮ ਆਦਮੀ ਪਾਰਟੀ ਇੱਕ ਤਰ੍ਹਾਂ ਨਾਲ ਆਪਣੇ ਵਿੱਚ ਅਬਜ਼ੌਰਬ ਕਰ ਗਈ, ਆਪਣੇ ਅੰਦਰ ਮਿਲਾ ਗਈ, ਕਿਉਂਕਿ ਵੋਟਰ ਕਾਂਗਰਸ ਦੀ ਆਈਡੀਓਲੋਜੀ ਦਾ ਵੋਟਰ ਕਾਂਗਰਸ ਤੋਂ ਪਰਾਂ ਹੋ ਕੇ ਆਮ ਆਦਮੀ ਪਾਰਟੀ 'ਚ ਚਲਿਆ ਗਿਆ। ਜਦੋਂ ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ ਤੇ ਆਮ ਆਦਮੀ ਪਾਰਟੀ ਜਿੱਤ ਰਹੀ ਹੈ, ਇਹਦਾ ਮਤਲਬ ਹੈ Punjab 'ਚ ਕਾਂਗਰਸ ਉਸ ਸਥਿਤੀ 'ਚ ਨਹੀਂ ਹੈ ਕਿ ਅਗਰ ਅਕਾਲੀ ਦਲ ਦਾ ਵੋਟ ਬੈਂਕ ਘਟੇ ਤੇ ਕਾਂਗਰਸ ਜਿੱਤੇ, ਉਹ ਵੋਟ ਬੈਂਕ ਆਮ ਆਦਮੀ ਪਾਰਟੀ ਨੂੰ ਜਾ ਰਿਹਾ। ਹੁਣ ਜਦੋਂ ਅਕਾਲੀ ਦਲ ਵੀ ਤਕੜਾ ਹੋ ਰਿਹਾ ਹੈ, ਭਾਵੇਂ ਪੁਨਰ ਸੁਰਜੀਤ ਅਕਾਲੀ ਦਲ ਨੇ, panthak ਧਿਰਾਂ ਨੇ, ਭਾਵੇਂ ਇਹਨਾਂ ਨੇ ਵੀ ਹਜੇ ਤੱਕ ਕੋਈ ਬਹੁਤ ਵੱਡੇ ਅੰਦੋਲਨ ਨਹੀਂ ਕੀਤੇ, ਬੜਾ ਲਾਜ਼ਮੀ ਹੈ giani harpreet singh ਹੋ ਗਏ, ਬੀਬੀ ਸਤਵੰਤ ਕੌਰ ਹੋ ਗਏ, panthak ਕੌਂਸਲ ਤਕੜੀ ਕੀਤੀ ਜਾਵੇ, ਪੁਨਰ ਸੁਰਜੀਤ ਅਕਾਲੀ ਦਲ ਤਕੜਾ ਕੀਤਾ ਜਾਵੇ, ਇਹ ਸੰਗਠਿਤ ਅੰਦੋਲਨ ਕਰਨ, Punjab ਦੇ ਲੋਕਾਂ ਨੂੰ ਇਹ ਭਰੋਸਾ ਦਿਵਾਉਣ ਕਿ ਅਸੀਂ ਤੁਹਾਡੀ ਸੁਯੋਗ ਅਗਵਾਈ ਕਰ ਸਕਦੇ ਹਾਂ, ਅਸੀਂ ਮੁੱਦਿਆਂ ਤੇ ਚੰਗੀ ਲੜਾਈ ਲੜ ਸਕਦੇ ਹਾਂ। ਜਦੋਂ ਤੱਕ ਇਹ ਭਰੋਸਾ ਨਹੀਂ ਆਉਂਦਾ ਲੋਕਾਂ 'ਚ, ਤਦ ਤੱਕ ਇਹ ਆਪਣੇ ਦਮ ਤੇ ਜਿੱਤ ਦੀ ਪੋਜੀਸ਼ਨ 'ਚ ਨਹੀਂ ਰਹਿਣਗੇ। ਸੁਖਬੀਰ ਸਿੰਘ ਬਾਦਲ ਦੀ ਧਿਰ ਵੀ ਹੈ। ਸੁਖਬੀਰ ਬਾਦਲ ਵੀ ਤਰਨ ਤਾਰਨ ਦੇ ਵਿੱਚ ਦੂਜੇ ਨੰਬਰ ਤੇ ਆਉਣ ਤੋਂ ਬਾਅਦ ਕਿਤੇ ਨਾ ਕਿਤੇ ਉਹ ਲੋਕ, ਉਹ ਲੀਡਰ ਜਿਹੜੇ ਸੁਖਬੀਰ ਬਾਦਲ ਦੇ ਨਾਲ ਸੀ ਤੇ ਜਿਹੜੇ ਤਿੜਕ ਸਕਦੇ ਸੀ, ਉਹਨਾਂ ਨੂੰ ਸਾਂਭ ਗਿਆ ਸੁਖਬੀਰ ਬਾਦਲ। ਉਹਨਾਂ ਨੂੰ ਭਰੋਸਾ ਹੋ ਗਿਆ ਕਿ ਕੁਝ ਨਾ ਕੁਝ ਸੁਖਬੀਰ ਬਾਦਲ ਜਿਸ ਤਰ੍ਹਾਂ ਲੱਗਿਆ ਹੋਇਆ ਹੈ, ਕੁਝ ਨਾ ਕੁਝ ਕਰੂਗਾ।
ਕਿਉਂਕਿ ਜ਼ਮਾਨਤ ਨਹੀਂ ਜ਼ਬਤ ਹੋਈ। ਜਦੋਂ ਪਾਰਟੀ ਦੀ ਲਗਾਤਾਰ ਜ਼ਮਾਨਤ ਜ਼ਬਤ ਹੋਵੇ ਤੇ ਜ਼ਮਾਨਤ ਜ਼ਬਤ ਤੋਂ ਪਾਰਟੀ ਦੂਜੇ ਨੰਬਰ ਤੇ ਆਵੇ ਤੇ ਕਾਡਰ 'ਚ ਹਿੰਮਤ ਬਣਦੀ ਹੈ। ਹੁਣ sukhbir badal ਦੇ ਲੀਡਰ ਸਰਗਰਮ ਹੋ ਗਏ। sukhbir badal ਨੂੰ ਛੱਡ ਕੇ ਜਾਣ ਵਾਲਿਆਂ ਦੀ ਗਿਣਤੀ ਘਟ ਸਕਦੀ ਹੈ। ਹਾਲਾਂਕਿ ਜਿਨ੍ਹਾਂ ਨੇ ਛੱਡ ਕੇ ਜਾਣਾ ਹੁੰਦਾ ਉਹ ਤਾਂ ਚਲੇ ਹੀ ਜਾਂਦੇ ਨੇ, ਸਾਡੀ ਜਿਹੜੀ ਸਿਆਸਤ ਹੈ ਉਹ ਅਸੀਂ ਵੇਖਦੇ ਹੀ ਰਹਿੰਦੇ ਹਾਂ। ਪਰ sukhbir badal ਇਹ ਪ੍ਰਭਾਵ ਦੇਣ 'ਚ ਕਾਮਯਾਬ ਹੋ ਗਿਆ ਕਿ shiromani akali dal Congress ਨਾਲੋਂ ਪਿੰਡਾਂ ਦੇ ਵਿੱਚ ਤਕੜਾ ਹੋ ਰਿਹਾ ਸਿਰਫ ਇਸ ਜਿੱਤ ਨਾਲ। ਹਾਲਾਂਕਿ ਕਾਂਗਰਸ ਦੇ ਲੀਡਰਾਂ ਦੀਆਂ ਬਹੁਤ ਸਾਰੀਆਂ ਗਲਤੀਆਂ ਨੇ। ਕਿਸੇ ਸਮੇਂ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਕਾਂਗਰਸ akali dal ਦੇ ਬਦਲ ਦੇ ਤੌਰ ਤੇ ਦੇਖੀ ਜਾਂਦੀ ਸੀ, ਪਿੰਡਾਂ 'ਚ ਬੀਜੇਪੀ ਕਦੀ ਵੀ ਉਸ ਪੋਜੀਸ਼ਨ ਤੇ ਨਹੀਂ ਆਈ ਕਿ ਉਹ ਤਿਕੋਣਾ ਮੁਕਾਬਲਾ ਬਣਾ ਸਕਦੀ, ਲੇਕਿਨ ਆਮ ਆਦਮੀ ਪਾਰਟੀ ਜਿੱਤ ਰਹੀ ਹੈ ਪਿੰਡਾਂ 'ਚ। ਔਰ ਤੁਸੀਂ ਵੇਖੋ, 2014 'ਚ 4 ਐਮਪੀ ਬਣੇ ਸੀ ਆਮ ਆਦਮੀ ਪਾਰਟੀ ਦੇ, akali dal ਤੇ ਕਾਂਗਰਸ ਨੂੰ ਹਰਾਇਆ ਸੀ। ਉੱਥੇ ਮੁੱਖ ਮੁਕਾਬਲਾ ਕਾਂਗਰਸ ਤੇ akali dal ਨਾਲ ਹੁੰਦਾ ਸੀ। ਉਸ ਤੋਂ ਬਾਅਦ ਭਾਵੇਂ ਇਸ ਵਾਰ ਉਹਨਾਂ ਦੇ 3 ਐਮਪੀ ਰਹਿ ਗਏ, ਕਾਂਗਰਸ 7 ਜਿੱਤ ਗਈ, ਲੇਕਿਨ ਕਾਂਗਰਸ ਫੇਰ ਵੀ ਆਪਣੇ ਉਸ ਭਰੋਸੇ ਨੂੰ ਲੋਕਾਂ ਦੇ ਵਿੱਚ ਬਣਾ ਕੇ ਨਹੀਂ ਰੱਖ ਸਕੀ ਕਿ ਅਸੀਂ 27 'ਚ ਸਰਕਾਰ ਬਣਾ ਲਵਾਂਗੇ। ਔਰ ਰਹਿੰਦੀ ਸਹਿੰਦੀ ਕਸਰ ਪੂਰੀ ਕਰਤੀ ਬਿਹਾਰ ਨੇ, ਜਿੱਥੇ ਇਹ ਲੱਗਦਾ ਸੀ ਕਿ ਲਾਲੂ ਪ੍ਰਸਾਦ ਯਾਦਵ ਨਾਲ ਮਿਲ ਕੇ ਕਾਂਗਰਸ ਪਾਰਟੀ ਦਾ ਗੱਠਜੋੜ ਸੱਤਾ 'ਚ ਵਾਪਸ ਆਜੂ। ਰਾਹੁਲ ਗਾਂਧੀ ਨੇ ਬਹੁਤ ਵੱਡੇ ਵੱਡੇ ਅਭਿਆਨ ਚਲਾਏ, ਲੇਕਿਨ ਇਸ ਦੇ ਬਾਵਜੂਦ ਵੀ ਰਾਹੁਲ ਗਾਂਧੀ ਦੀ ਧਿਰ ਉਸ ਤਰ੍ਹਾਂ ਨਾਲ ਕਾਮਯਾਬੀ ਨਹੀਂ ਹਾਸਲ ਕਰ ਰਹੀ ਜਿਸ ਤਰ੍ਹਾਂ ਨਾਲ ਕੀਤੀ ਜਾਣੀ ਚਾਹੀਦੀ ਹੈ। ਔਰ ਮੰਨਿਆ ਇਹ ਜਾ ਰਿਹਾ, ਅਗਰ ਅਸੀਂ ਅੱਜ punjab 'ਚ ਵੀ ਵੇਖ ਲਈਏ ਤੇ punjab ਦੇ ਵਿੱਚ ਵੀ ਕਾਂਗਰਸ ਪਾਰਟੀ ਅਗਰ ਅਸੀਂ ਚਿਹਰੇ ਦੇ ਤੌਰ ਤੇ ਦੇਖੀਏ ਤੇ ਬਤੌਰ ਮੁੱਖ ਮੰਤਰੀ ਹਜੇ ਤੱਕ ਕੋਈ ਵੀ ਚਿਹਰਾ ਸਥਾਪਿਤ ਨਹੀਂ ਕਰ ਸਕੀ ਕਾਂਗਰਸ ਪਾਰਟੀ। ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਨੇ ਮੈਨੂੰ ਲੱਗਦਾ 3, 4, 5, 6 ਮਹੀਨੇ ਪਹਿਲਾਂ ਹੀ ਸਾਫ਼ ਕਰਤਾ ਸੀ ਕਿ 27 'ਚ ਵੀ ਸਾਡਾ ਮੁੱਖ ਮੰਤਰੀ ਦਾ ਚਿਹਰਾ bhagwant mann ਹੋਊਗਾ ਤੇ ਇਹੀ ਮੁੱਖ ਮੰਤਰੀ ਬਣੂਗਾ। ਜਿਹੜੀਆਂ ਚਰਚਾਵਾਂ ਚੱਲਦੀਆਂ ਸੀ ਕਿ bhagwant mann ਨੂੰ ਲਾਹ ਦੇਣਾ ਹੈ, ਬਦਲ ਦੇਣਾ ਹੈ, ਹਟਾ ਦੇਣਾ ਹੈ, ਉਹ ਖਤਮ ਹੋ ਗਈਆਂ, ਕਿਉਂਕਿ ਕੇਜਰੀਵਾਲ ਨੇ punjab ਦੀ politics ਦੇ ਵਿੱਚ ਸਪਸ਼ਟਤਾ ਲਿਆਤੀ। ਚੋਣਾਂ ਤੋਂ ਬਾਅਦ ਕੀ ਬਣਦਾ ਹੈ, ਕੀ bhagwant mann ਹੀ ਮੁੱਖ ਮੰਤਰੀ ਬਣਾਏ ਜਾਂਦੇ ਨੇ ਜਾਂ ਚੋਣਾਂ ਤੋਂ ਬਾਅਦ ਸਥਿਤੀਆਂ ਵੱਖਰੀਆਂ ਬਣਦੀਆਂ ਨੇ, ਉਹ ਪੋਲੀਟੀਕਲ ਪਾਰਟੀਆਂ ਦਾ ਅੰਦਰੂਨੀ ਮਾਮਲਾ ਹੁੰਦਾ ਹੈ। ਲੇਕਿਨ ਚੋਣਾਂ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਨੇ ਸਥਿਤੀ ਸਪਸ਼ਟ ਕਰਤੀ ਕਿ bhagwant mann ਹੀ ਮੁੱਖ ਮੰਤਰੀ ਦਾ ਚਿਹਰਾ ਹੈ। ਔਰ ਜਦੋਂ ਪਿੰਡਾਂ ਦੀ ਗੱਲ ਆਉਂਦੀ ਹੈ, ਤਰਨ ਤਾਰਨ ਦੇ ਵਿੱਚ ਕੇਜਰੀਵਾਲ ਔਰ ਮਨੀਸ਼ ਸਿਸੋਦੀਆ, ਇਹਨਾਂ ਨੇ ਜ਼ਿਆਦਾ ਦਖਲ ਨਹੀਂ ਦਿੱਤਾ। ਇਹਦੇ ਤੋਂ ਸਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਉਹ ਇਹ ਗੱਲ ਮਹਿਸੂਸ ਕਰਦੇ ਨੇ ਕਿ ਪਿੰਡਾਂ 'ਚ ਸਿਰਫ bhagwant mann ਨੂੰ ਅਗਵਾਈ ਦੇਣੀ ਹੈ ਤਾਂ ਕਿ ਪਿੰਡਾਂ ਦੀਆਂ ਵੋਟਾਂ ਹਾਸਲ ਕੀਤੀਆਂ ਜਾ ਸਕਣ। ਔਰ bhagwant mann ਜਦੋਂ ਮੰਚਾਂ ਤੇ ਬੋਲਦਾ ਹੈ, ਭਾਵੇਂ sukhbir badal ਹੋਣ, ਭਾਵੇਂ ਕੈਪਟਨ ਅਮਰਿੰਦਰ singh ਹੋਣ ਤੇ ਭਾਵੇਂ ਕਾਂਗਰਸ ਪਾਰਟੀ ਦੇ ਰਾਜਾ ਵੜਿੰਗ ਜਾਂ ਚਰਨਜੀਤ ਚੰਨੀ, bhagwant mann ਦੀ ਜਿਹੜੀ ਭਾਸ਼ਣ ਕਰਨ ਦੀ ਸ਼ੈਲੀ ਹੈ ਕਿਤੇ ਨਾ ਕਿਤੇ ਪ੍ਰਭਾਵਿਤ ਕਰ ਜਾਂਦੀ ਹੈ। ਹਾਂ, ਇਹ ਠੀਕ ਹੈ ਕਿ 27 ਨੂੰ ਹਜੇ ਸਵਾ ਸਾਲ ਪਿਆ। ਅਗਰ ਆਮ ਆਦਮੀ ਪਾਰਟੀ ਨੇ 1000 ਰੁਪਇਆ ਖਾਤਿਆਂ 'ਚ ਨਾ ਪਾਇਆ ਤੇ ਆਮ ਆਦਮੀ ਪਾਰਟੀ ਦੀ ਸਥਿਤੀ ਮਾੜੀ ਹੋ ਸਕਦੀ ਹੈ, ਪਰ 12,000 ਕਰੋੜ ਦੇ ਇੰਤਜ਼ਾਮ ਦੇ ਨਾਲ, 12-13 ਹਜ਼ਾਰ ਕਰੋੜ ਦੇ ਇੰਤਜ਼ਾਮ ਦੇ ਨਾਲ ਅਗਰ punjab 'ਚ ਲਗਭਗ 1 ਕਰੋੜ ਦੇ ਕਰੀਬ ਮਹਿਲਾਵਾਂ ਦੇ ਖਾਤੇ 'ਚ 1000 ਕੁ ਰੁਪਇਆ ਸਰਕਾਰ ਪਾ ਗਈ, ਜਿੱਥੇ punjab 4 ਲੱਖ ਕਰੋੜ ਤੋਂ ਵੱਧ ਦਾ ਕਰਜ਼ਈ ਹੈ, ਉੱਥੇ 12,000 ਦਾ ਇੰਤਜ਼ਾਮ ਵੀ ਅਰਵਿੰਦ ਕੇਜਰੀਵਾਲ ਔਰ bhagwant mann ਨੇ ਕਰ ਲੈਣਾ ਹੈ। ਸੋ ਇਹ ਮੰਨ ਕੇ ਚੱਲੀਏ ਕਿ ਔਰਤਾਂ ਦੇ ਖਾਤੇ ਦੇ ਵਿੱਚ 1000 1100 ਰੁਪਇਆ ਪਏਗਾ। ਉਹ ਗੱਲ ਵੱਖਰੀ ਹੈ ਕਿ ਬੀਜੇਪੀ ਕਿਸਾਨਾਂ ਦੇ ਖਾਤਿਆਂ 'ਚ ਵਧਾ ਦੇ punjab ਦੇ, ਜਿਹੜੀ ਹਰ 4 ਮਹੀਨਿਆਂ ਦੇ ਵਿੱਚ 2000 ਰੁਪਇਆ ਪਾਇਆ ਜਾਂਦਾ ਹੈ, 6000 ਰੁਪਇਆ ਬੀਜੇਪੀ ਵੀ ਪਿੰਡਾਂ 'ਚ ਕਿਸਾਨਾਂ ਦੇ ਖਾਤਿਆਂ 'ਚ ਪਾਉਂਦੀ ਹੈ। ਲੇਕਿਨ ਕਿਉਂਕਿ ਕਿਸਾਨਾਂ ਔਰ ਬੀਜੇਪੀ ਦੇ ਵਿੱਚ ਮਤਭੇਦ ਨੇ, ਇਸ ਕਰਕੇ ਪਿੰਡਾਂ 'ਚ ਬੀਜੇਪੀ ਬਹੁਤ ਹੀ ਜ਼ਿਆਦਾ ਵੋਟ ਹਾਸਲ ਨਹੀਂ ਕਰ ਪਾ ਰਹੀ। ਠੀਕ ਹੈ, ਤਰਨ ਤਾਰਨ ਜੇ ਅਸੀਂ ਵੇਖੀਏ ਤੇ 1200 ਤੋਂ 6000 ਤੋਂ ਉੱਪਰ ਆ ਗਈ, ਲੇਕਿਨ ਪੂਰੇ punjab 'ਚ ਸਵਾ ਸਾਲ ਬਾਅਦ ਬੀਜੇਪੀ ਕੀ ਕਰਦੀ ਹੈ ਕਿਸਾਨਾਂ ਨਾਲ ਐਮਐਸਪੀ ਦੇ ਕਾਨੂੰਨ ਤੇ, ਇਹ ਸਾਰੇ ਵਿਸ਼ੇ ਤੈਅ ਕਰਨਗੇ ਬੀਜੇਪੀ ਦੀ ਸਥਿਤੀ। ਪਰ ਕਾਂਗਰਸ ਨਾ ਤਾਂ ਪਿੰਡਾਂ ਦੇ ਲਈ ਕਾਂਗਰਸ ਕੋਲੇ ਕੋਈ ਵਿਜ਼ਨ ਹੈ ਜਿਹੜਾ ਉਹ ਲਗਾਤਾਰ ਪ੍ਰਚਾਰਿਤ ਕਰਦੀ ਹੋਵੇ ਇੱਕ ਮੰਚ ਤੇ ਆ ਕੇ। ਮੈਂ ਗੱਲ ਇੱਕ ਮੰਚ ਤੇ ਆ ਕੇ ਕਹਿੰਦਾ, ਕੋਈ ਇੱਕ ਲੀਡਰ ਆਪਣਾ ਵਿਜ਼ਨ ਦੇਵੇ ਉਹ ਗੱਲ ਵੱਖਰੀ ਹੈ, ਉਹ ਇੱਕ ਲੀਡਰ ਦੀ ਆਪਣੀ ਕਾਬਲੀਅਤ ਹੋ ਸਕਦੀ ਹੈ ਕਿ ਇਹਦੇ ਕੋਲੇ ਵਿਜ਼ਨ ਹੈ, ਇਹਦੇ ਕੋਲੇ ਮਾਡਲ ਹੈ, ਪ੍ਰਗਟ singh ਕੋਲੇ ਵਿਜ਼ਨ ਹੈ, ਨਵਜੋਤ ਸਿੱਧੂ ਕੋਲੇ ਇੱਕ ਵਿਜ਼ਨ ਹੈ, ਰਾਣਾ ਗੁਰਜੀਤ ਕੋਲੇ ਇੱਕ ਵਿਜ਼ਨ ਹੈ। ਲੇਕਿਨ ਕਾਂਗਰਸ ਕੋਲੇ ਗੱਲ ਸਮੁੱਚਤਾ 'ਚ ਹੈ, ਜਾਂ ਕਾਂਗਰਸ ਕਿਸੇ ਨੂੰ ਵਕਤ ਰਹਿੰਦੇ ਮੁੱਖ ਮੰਤਰੀ ਦਾ ਚਿਹਰਾ ਬਣਾ ਦੇ, ਭਾਵੇਂ ਚਰਨਜੀਤ ਚੰਨੀ ਉਹਨਾਂ ਨੂੰ ਬਣਾ ਦੇ, ਭਾਵੇਂ ਨਵਜੋਤ ਸਿੱਧੂ ਨੂੰ ਬਣਾ ਦੇ, ਭਾਵੇਂ ਪ੍ਰਗਟ singh, ਸੁਖਜਿੰਦਰ ਰੰਧਾਵਾ ਉਹਨਾਂ ਨੂੰ ਬਣਾ ਦੇ, ਤਾਂ ਕਿ ਉਹਨਾਂ ਨੂੰ ਇਹ ਪਤਾ ਹੋਵੇ ਕਿ ਅਸੀਂ ਮੁੱਖ ਮੰਤਰੀ ਦੇ ਚਿਹਰੇ ਹਾਂ, ਅਸੀਂ ਇੱਕ ਏਜੰਡਾ punjab ਦੇ ਲੋਕਾਂ ਕੋਲੇ ਲੈ ਕੇ ਜਾਣਾ ਹੈ। ਏਜੰਡਾ ਲੈਸ politics ਹੈ ਜਿਹੜੀ punjab 'ਚ, ਖਾਸ ਤੌਰ ਤੇ ਪਿੰਡਾਂ ਦੇ ਖੇਤਰਾਂ 'ਚ, ਉਹ ਬਹੁਤ ਔਖੀ ਹੈ, ਉਹ ਬਹੁਤ ਔਖੀ ਹੈ। ਹੁਣ ਇਹੀ ਕਾਰਨ ਹੈ ਕਿ ਪੁਨਰ ਸੁਰਜੀਤ akali dal ਹੈ ਔਰ sukhbir badal ਦਾ akali dal ਹੈ ਜਾਂ ਸਾਰੇ panthak akali dal ਹੈ, ਉਹਨਾਂ ਨੂੰ ਆਪਣੇ ਧਰਮ ਤੇ ਆਪਣੇ ਸਿਧਾਂਤਾਂ ਤੇ ਆਧਾਰਿਤ ਰਾਜਨੀਤੀ ਨੂੰ ਅੱਗੇ ਵਧਾਉਣਾ ਪਊਗਾ ਔਰ punjab ਦੇ ਲਈ ਡਟਣਾ ਪਊਗਾ। ਹੁਣ ਮੈਂ ਵੇਖ ਰਿਹਾ ਸੀ ਜਦੋਂ ਗੱਲ ਆਉਂਦੀ ਹੈ sukhbir badal ਯੂਨੀਵਰਸਿਟੀ ਵਿਦਿਆਰਥੀਆਂ ਦੇ ਧਰਨੇ 'ਚ ਗਏ, ਤੇ sukhbir badal ਕਹਿੰਦਾ ਗੱਲ ਪੈਸੇ ਦੀ ਨਹੀਂ, ਅਸੀਂ ਸਾਰੇ ਇੱਕਮੁੱਖ ਹੋਈਏ। Punjab ਯੂਨੀਵਰਸਿਟੀ ਚੰਡੀਗੜ੍ਹ ਲਈ ਪੈਸੇ ਦੀ ਗੱਲ ਬਿਲਕੁਲ ਹੈ। ਔਰ bhagwant mann, ਮੈਂ ਦੇਖ ਰਿਹਾ ਸੀ, ਉਹਨਾਂ ਨੇ ਇੱਕ ਵਰਕਾ ਚਿੱਠੀ ਦਿਖਾਤੀ, ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੇਲੇ ਐਨਓਸੀ ਦਿੱਤੀ ਗਈ ਸੀ ਕੇਂਦਰ ਸਰਕਾਰ ਨੂੰ ਕਿ ਸਾਨੂੰ ਕੋਈ ਇਤਰਾਜ਼ ਨਹੀਂ ਹੈ ਅਗਰ Punjab ਯੂਨੀਵਰਸਿਟੀ ਚੰਡੀਗੜ੍ਹ ਨੂੰ ਤੁਸੀਂ ਸੈਂਟਰਲ ਯੂਨੀਵਰਸਿਟੀ ਬਣਾ ਦਿਓ। ਹਾਲਾਂਕਿ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਸਪਸ਼ਟ ਕਿਹਾ ਸੀ ਕਿ ਨਾ ਤਾਂ ਸੈਨੇਟ ਬਦਲੂਗੀ, ਕੋਈ ਢਾਂਚਾ ਨਹੀਂ ਛੇੜਿਆ ਜਾਊਗਾ ਔਰ punjab ਦੀਆਂ ਸੈਂਟਰਲ ਯੂਨੀਵਰਸਿਟੀ ਦੀਆਂ ਮੰਗਾਂ ਬਰਕਰਾਰ ਰਹਿਣਗੀਆਂ। ਪ੍ਰਕਾਸ਼ ਸਿੰਘ ਬਾਦਲ ਨੇ ਹੱਥ ਬੰਨ੍ਹ ਕੇ ਨਹੀਂ ਦਿੱਤੇ ਸੀ ਉਸ ਚਿੱਠੀ 'ਚ, ਪਰ akali dal ਡਿਫੈਂਡ ਕਰਨ ਦੀ ਸਥਿਤੀ 'ਚ ਨਹੀਂ ਹੈ। akali dal ਡਿਫੈਂਡ ਕਰਨ ਦੀ ਸਥਿਤੀ 'ਚ ਨਹੀਂ ਹੈ ਔਰ bhagwant mann ਅਟੈਕਿੰਗ ਹੈ ਉਸ ਐਨਓਸੀ ਦੇ ਆਧਾਰ ਦੇ ਉੱਤੇ। ਕਿਉਂ? ਕਿਉਂਕਿ ਪ੍ਰਕਾਸ਼ ਸਿੰਘ ਬਾਦਲ, bhagwant mann, punjab ਦੀ ਕਿਸੇ ਵੀ ਸਰਕਾਰ ਨੇ Punjab ਯੂਨੀਵਰਸਿਟੀ ਨੂੰ ਆਪਣੇ ਪੈਰਾਂ ਤੇ ਖੜਾ ਨਹੀਂ ਕੀਤਾ ਅੱਜ ਤੱਕ। ਸਰਪਲਸ ਫੰਡ punjab ਦੀਆਂ ਸਰਕਾਰਾਂ ਨੇ ਨਹੀਂ ਦਿੱਤੇ, ਕੇਂਦਰ ਨੇ ਦਿੱਤੇ। ਨਰਿੰਦਰ ਮੋਦੀ ਨੇ 2014 ਤੋਂ ਬਾਅਦ ਪ੍ਰਧਾਨ ਮੰਤਰੀ ਨੇ 3200 ਕਰੋੜ ਰੁਪਏ ਤਾਂ ਔਨ ਰਿਕਾਰਡ ਹੋ ਗਈਆਂ ਗੱਲਾਂ। ਸੋ ਇਸ ਕਰਕੇ ਕਈ ਵਿਸ਼ੇ ਇਹੋ ਜਿਹੇ ਨੇ ਜਿਹਦੇ ਤੇ akali dal ਨੂੰ ਮਿੱਥ ਕੇ ਲੜਾਈ ਲੜਨੀ ਪੈਣੀ ਹੈ, ਭਾਵੇਂ panthak ਧਿਰਾਂ ਲੜ ਲੈਣ, ਭਾਵੇਂ sukhbir badal ਲੜ ਲੇ। ਔਰ ਅੰਮ੍ਰਿਤਪਾਲ singh ਦੀ ਰਿਹਾਈ ਅਗਰ ਨਹੀਂ ਹੁੰਦੀ 27 ਤੋਂ ਪਹਿਲਾਂ, ਤੇ ਵਾਰਸ punjab ਪਾਰਟੀ ਅੱਗੇ ਬਹੁਤ ਵੱਡੀ ਚੁਣੌਤੀ ਹੈ ਕਿ ਉਹਨਾਂ ਨੇ ਚਿਹਰੇ ਕਿੱਥੋਂ ਲੱਭਣੇ ਨੇ। ਔਰ ਪੁਨਰ ਸੁਰਜੀਤ ਅੱਗੇ ਵੀ ਹੈ। ਅਸੀਂ ਤਰਨ ਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਸਭ ਤੋਂ ਵੱਡਾ ਫੈਕਟਰ ਕੀ ਸੀ? ਅਗਰ ਕਾਂਗਰਸ ਨੇ ਜ਼ਮਾਨਤਾਂ ਜ਼ਬਤ ਕਰਾਈਆਂ ਨੇ, ਉਹਦੇ ਪਿੱਛੇ ਕਾਰਨ ਇਹ ਵੀ ਹੈ, ਕਾਂਗਰਸ ਦੀ ਫੁੱਟ ਵੀ ਹੈ, ਇਕਜੁੱਟਤਾ ਨਹੀਂ, ਵੱਡੇ ਚਿਹਰੇ ਨਹੀਂ ਕਾਂਗਰਸ ਲਿਆਈ। ਔਰ bhagwant mann ਵੱਡੇ ਚਿਹਰੇ ਚੱਕੀ ਤੁਰੀ ਆਉਂਦਾ, ਭਾਵੇਂ akali dal ਵਾਲਾ ਹੋਵੇ। ਹਾਂ, ਅਗਰ ਅਕਾਲੀ ਧਿਰਾਂ ਤਕੜੀਆਂ ਹੁੰਦੀਆਂ ਨੇ, ਫਿਰ ਹੋ ਸਕਦਾ ਕਿ ਆਮ ਆਦਮੀ ਪਾਰਟੀ ਨੂੰ ਦਿੱਕਤ ਆਵੇ ਕਿ ਸਾਡੇ ਕੋਲੇ ਤਕੜੇ ਚਿਹਰੇ ਆਉਣਗੇ ਜਾਂ ਨਹੀਂ, ਇਹ ਵੀ ਫੈਕਟਰ ਰਹੇਗਾ ਚਿਹਰਿਆਂ ਦਾ। ਪਰ ਮੋਟੇ-ਮੋਟੇ ਤੌਰ ਤੇ ਮੈਂ ਕਾਂਗਰਸ ਨੂੰ ਹਾਲ ਦੀ ਘੜੀ, ਕੱਲ੍ਹ ਨੂੰ ਕਾਂਗਰਸ ਕੋਈ ਬਹੁਤ ਵੱਡਾ ਸਿਆਸੀ ਬਦਲਾਅ ਕਰਦੇ, ਲੀਡਰ ਕਾਂਗਰਸ ਦੇ ਇਕਜੁੱਟ ਹੋ ਜਾਣ, ਅਨੁਸੂਚਿਤ ਜਾਤੀਆਂ ਵਾਲਾ ਸਾਡਾ ਭਾਈਚਾਰਾ ਰਾਜਾ ਵੜਿੰਗ ਨੂੰ ਮਾਫ ਕਰ ਦੇ, ਕਾਂਗਰਸ ਐਡਾ ਕੁ ਭਰੋਸਾ ਪੈਦਾ ਕਰਦੇ ਇੱਕ ਸਾਲ 'ਚ ਲੋਕਾਂ 'ਚ ਵੀ ਕਾਂਗਰਸ ਬਿਨਾਂ ਗੁਜ਼ਾਰਾ ਹੀ ਨਹੀਂ punjab ਦਾ, ਫਿਰ ਮੈਂ ਮੰਨ ਲੂੰਗਾ ਵੀ ਕਾਂਗਰਸ ਮੁਕਾਬਲੇ 'ਚ ਹੈ। ਨਹੀਂ ਤਾਂ ਕਾਂਗਰਸ ਨੂੰ ਮੈਂ ਪਿੰਡਾਂ 'ਚੋਂ ਮੁਕਾਬਲੇ 'ਚੋਂ ਬਾਹਰ ਗਿਣਦਾ, ਕਿਉਂਕਿ ਕਾਂਗਰਸ ਦੀ ਜਿਹੜੀ ਲਾਈਕ ਮਾਈਂਡਡ ਵੋਟ ਸੀ ਉਹ ਆਮ ਆਦਮੀ ਪਾਰਟੀ ਨੂੰ ਬਹੁਤ ਵੱਡੇ ਪੱਧਰ ਤੇ ਸ਼ਿਫਟ ਹੋਈ ਹੈ। ਇਹਦਾ ਮਤਲਬ ਹੈ ਪਿੰਡਾਂ 'ਚ ਆਮ ਆਦਮੀ ਪਾਰਟੀ ਔਰ ਦੋ ਅਕਾਲੀ ਧੜੇ, sukhbir badal ਵਾਲਾ ਦੂਸਰਾ, ਇਹ ਤਿੰਨਾਂ ਦੇ ਵਿੱਚੋਂ 27 ਤੱਕ ਕੀ ਦੋ ਪਹੁੰਚਣਗੇ 27 ਤੱਕ bhagwant mann ਦੇ ਨਾਲ ਕੀ panthak ਧਿਰਾਂ ਮੁਕਾਬਲੇ ਚ ਆਉਣਗੀਆਂ ਜਾਂ 27 ਤੱਕ sukhbir badal Aam Aadmi party ਨਾਲ ਮੁਕਾਬਲੇ ਚ ਆਊਗਾ, ਇਹ ਬੜਾ ਦਿਲਚਸਪ ਹੈ ਸਾਡੇ ਲਈ ਸਮਝਣਾ।
ਡੱਲਾ ਜੀ, ਇਹ ਤਾਂ ਆਪਾਂ ਗੱਲ ਹੁਣ ਪਿੰਡਾਂ ਦੀ ਕੀਤੀ ਸੀ, ਗੱਲ ਆਪਾਂ ਸ਼ਹਿਰਾਂ ਦੀ ਵੀ ਕਰ ਲਈਏ। ਸ਼ਹਿਰੀ ਸੀਟਾਂ ਦੀ ਸਥਿਤੀ ਇਸ ਵੇਲੇ ਕੀ ਬਣੀ ਹੋਈ ਹੈ? ਥੋੜੇ ਸ਼ਬਦਾਂ ਵਿੱਚ ਇਸ ਦੇ ਉੱਪਰ ਵੀ ਵਿਸ਼ਲੇਸ਼ਣ ਜ਼ਰੂਰ ਸਾਂਝੀ ਕਰਨਾ ਕਿ ਸ਼ਹਿਰਾਂ ਨੂੰ ਲੈ ਕੇ ਸਿਆਸੀ ਸਥਿਤੀ ਕਿਸ ਤਰ੍ਹਾਂ ਦੀ ਨਜ਼ਰ ਆ ਰਹੀ ਹੈ।
ਸ਼ਹਿਰਾਂ ਦੀ politics ਬੜੀ ਆਸਾਨ ਹੈ। ਸ਼ਹਿਰਾਂ ਦੇ ਵਿੱਚ ਆਮ ਆਦਮੀ ਪਾਰਟੀ ਔਰ ਭਾਰਤੀ ਜਨਤਾ ਪਾਰਟੀ ਨਿਸ਼ਚਿਤ ਤੌਰ ਤੇ ਇਹਨਾਂ 'ਚ ਮੁਕਾਬਲਾ ਹੋਏਗਾ, ਕਿਉਂਕਿ ਜੇ ਪਿੰਡਾਂ 'ਚ ਕਾਂਗਰਸ ਬਿਲਕੁਲ ਪਿੱਛੇ ਨਜ਼ਰ ਆ ਰਹੀ ਹੈ ਗੁੱਟਬਾਜ਼ੀ ਕਰਕੇ ਜਾਂ ਲੈਕ ਆਫ ਲੀਡਰਸ਼ਿਪ, ਕੋਈ ਚਿਹਰਾ ਮੋਹਰਾ ਕਾਂਗਰਸ ਬਣਾ ਨਹੀਂ ਸਕੀ, ਸ਼ਹਿਰਾਂ 'ਚ ਵੀ ਉਹੀ ਸਥਿਤੀ ਹੈ। ਇਸ ਤੋਂ ਇਲਾਵਾ ਸ਼ਹਿਰਾਂ 'ਚ ਕਾਂਗਰਸ ਦੇ ਬਹੁਤ ਸਾਰੇ ਲੀਡਰਾਂ ਨੇ ਜਿਹੜੇ ਗੈਰ ਪੰਜਾਬੀ ਹੈ ਉਹ ਨਾ ਖੁਸ਼ ਕੀਤੇ ਨੇ। ਸ਼ਹਿਰਾਂ 'ਚ ਕਾਂਗਰਸ ਲਈ ਸਭ ਤੋਂ ਵੱਡੀ ਚੁਣੌਤੀ ਬਣੇਗੀ ਗੈਰ ਪੰਜਾਬੀ ਵੋਟ। ਯੂਪੀ ਔਰ ਬਿਹਾਰ ਤੋਂ ਜਿਹੜੇ ਸਾਡੇ ਨਾਗਰਿਕ punjab 'ਚ ਆ ਕੇ ਵਸੇ ਨੇ ਪਿਛਲੇ ਲੰਮੇ ਸਮੇਂ ਤੋਂ, ਜਿਨ੍ਹਾਂ ਦੀਆਂ ਵੋਟਾਂ ਬਣ ਗਈਆਂ, ਲੱਖਾਂ ਦੇ ਵਿੱਚ ਇਹਨਾਂ ਦੀਆਂ ਵੋਟਾਂ ਬਣ ਚੁੱਕੀਆਂ ਨੇ। ਅਗਰ ਯੂਪੀ ਔਰ ਬਿਹਾਰ 'ਚ ਉਹ ਲੋਕ ਕਾਂਗਰਸ ਨੂੰ ਵੋਟਾਂ ਨਹੀਂ ਪਾਉਂਦੇ ਤੇ punjab ਦੇ ਵਿੱਚ ਉਹ ਕਾਂਗਰਸ ਨੂੰ ਵੋਟ ਕਿਉਂ ਪਾਉਣਗੇ? ਅਗਰ 42% ਵੋਟਾਂ ਆਪ ਨੂੰ ਪਈਆਂ, 92 ਸੀਟਾਂ ਆਪ ਜਿੱਤੀ, ਸ਼ਹਿਰਾਂ 'ਚ ਆਪ ਜਿੱਤੀ, ਲੁਧਿਆਣੇ ਦੀਆਂ ਸਾਰੀਆਂ ਸੀਟਾਂ ਹੀ ਆਮ ਆਦਮੀ ਪਾਰਟੀ ਜਿੱਤੀ, ਇਹਦਾ ਮਤਲਬ ਹੈ ਗੈਰ ਪੰਜਾਬੀਆਂ ਦੀਆਂ ਵੋਟਾਂ ਆਪ ਨੂੰ ਗਈਆਂ। ਇਸ ਵਾਰ ਗੈਰ ਪੰਜਾਬੀਆਂ ਦੀ ਵੋਟ ਆਮ ਆਦਮੀ ਪਾਰਟੀ ਔਰ ਭਾਰਤੀ ਜਨਤਾ ਪਾਰਟੀ ਦੇ ਵਿਚਾਲੇ ਵੰਡੀ ਜਾਏਗੀ ਬਹੁਤੀ। ਸ਼ਹਿਰਾਂ 'ਚ akali dal ਕੋਲੇ ਬਹੁਤਾ ਕੁਝ ਹੈ ਨਹੀਂ। ਕਾਂਗਰਸ ਪਾਰਟੀ ਗੈਰ ਪੰਜਾਬੀਆਂ ਦੀ ਵੋਟ ਹਾਸਲ ਕਰਨ ਲਈ ਕੀ ਕਰੇਗੀ, ਇਹਦੇ ਤੇ ਨਿਰਭਰ ਕਰਦਾ ਹੈ। ਸੋ ਕਾਂਗਰਸ ਨੂੰ ਬਹੁਤ ਕੁਝ ਕਰਨ ਦੀ ਲੋੜ ਹੈ। ਕਾਂਗਰਸ ਨੂੰ ਆਪਣੀਆਂ ਮਾਫੀਆਂ ਪ੍ਰਵਾਨ ਕਰਾਉਣੀਆਂ ਪੈਣਗੀਆਂ ਭਾਈਚਾਰੇ ਤੋਂ। ਕਾਂਗਰਸ ਨੂੰ ਗੈਰ ਪੰਜਾਬੀਆਂ ਨੂੰ ਇਹ ਦੱਸਣਾ ਪਏਗਾ, ਸਮਝਾਉਣਾ ਪਏਗਾ ਕਿ ਸਾਡਾ ਜਿਹੜਾ ਵਿਰੋਧ ਹੈ ਉਹ ਅੰਨ੍ਹਾ ਨਹੀਂ ਹੈ, ਸਾਡਾ ਵਿਰੋਧ ਕਿਸੇ ਲੌਜਿਕ ਤੇ, ਤਰਕ ਤੇ ਹੈ। ਉਹ ਸਮਝਾਉਣਾ ਪਊਗਾ। ਫਿਰ ਉਹ ਸਮਝਦੇ ਨੇ ਜਾਂ ਨਹੀਂ ਸਮਝਦੇ, ਇਹ ਉਹਨਾਂ ਲੋਕਾਂ ਦੀ ਮਰਜ਼ੀ ਹੈ। ਸੋ ਇਸ ਕਰਕੇ ਸ਼ਹਿਰਾਂ 'ਚ ਭਾਰਤੀ ਜਨਤਾ ਪਾਰਟੀ ਔਰ ਆਮ ਆਦਮੀ ਪਾਰਟੀ, ਔਰ ਇਸੇ ਕਰਕੇ ਆਮ ਆਦਮੀ ਪਾਰਟੀ ਨੇ ਗੈਰ ਸਿੱਖ ਚਿਹਰਾ ਪ੍ਰਧਾਨ ਬਣਾਤਾ, ਅਮਨ ਅਰੋੜਾ ਜੀ ਦੀ ਸ਼ਹਿਰਾਂ 'ਚ ਪਛਾਣ ਹੈ। ਔਰ ਆਮ ਆਦਮੀ ਪਾਰਟੀ ਜ਼ਰੂਰਤ ਮੁਤਾਬਕ ਸੰਗਠਨ 'ਚ ਤਬਦੀਲੀਆਂ ਕਰ ਰਹੀ ਹੈ। ਮੈਂ ਦੇਖ ਰਿਹਾ ਸੀ ਪੱਤਰਕਾਰ ਨੇ ਬਲਤੇਜ ਪੰਨੂ, ਉਹਨਾਂ ਨੂੰ ਜਨਰਲ ਸਕੱਤਰ ਬਣਾ ਕੇ ਉਹਨਾਂ ਨੂੰ ਤਰੱਕੀ ਦਿੱਤੀ ਗਈ ਹੈ ਪਾਰਟੀ 'ਚ ਆਮ ਆਦਮੀ ਪਾਰਟੀ ਵੱਲੋਂ। ਸੋ ਉਹਨਾਂ ਦੇ ਕੰਮ ਦੇਖ ਕੇ ਉਹ ਤਕੜੇ ਕੀਤੇ ਗਏ ਨੇ। ਹੁਣ ਸ਼ਹਿਰਾਂ 'ਚ ਬੀਜੇਪੀ 'ਚ ਪਿਛਲੇ ਸਮੇਂ 'ਚ ਕਾਂਗਰਸ ਦੇ ਬਹੁਤ ਸਾਰੇ ਲੀਡਰ ਗਏ। ਹੁਣ ਸਵਾਲ ਇੱਥੇ ਆ ਕੇ ਟਿਕ ਜਾਂਦਾ ਹੈ ਕਾਂਗਰਸ ਦਾ ਕਿ ਕਾਂਗਰਸ ਦੀ ਲੀਡਰਸ਼ਿਪ ਕਾਂਗਰਸ 'ਚ ਟਿਕੇਗੀ ਜਾਂ ਲੀਡਰਸ਼ਿਪ ਵੀ ਕਾਂਗਰਸ ਛੱਡ ਜੇਗੀ? ਕਿਉਂਕਿ ਮੀਟਿੰਗਾਂ ਦੇ ਵਿੱਚ ਲਗਾਤਾਰ ਗੁੱਟਬਾਜ਼ੀ ਉੱਭਰ ਰਹੀ ਹੈ। ਆ ਮੀਡੀਆ ਦੇ ਵਿੱਚ ਹੀ ਮੈਂ ਦੇਖ ਰਿਹਾ ਸੀ, ਵੱਖ-ਵੱਖ ਮੀਡੀਆ 'ਚ ਗੱਲ ਆ ਰਹੀ ਸੀ ਕਿ ਕੱਲ ਲੁਧਿਆਣੇ 'ਚ ਮੀਟਿੰਗ ਹੋਈ, ਨਵੇਂ ਜ਼ਿਲ੍ਹਾ ਪ੍ਰਧਾਨ ਨੇ ਕੀਤੀ, ਉਹਦੇ 'ਚ ਭਾਰਤ ਭੂਸ਼ਣ ਆਸ਼ੂ ਨਹੀਂ ਸੀਗੇ। ਉਹ ਸੱਦੇ ਗਏ ਜਾਂ ਉਹ ਆਏ ਨਹੀਂ, ਇਹ ਗੱਲ ਵੱਖਰੀ ਹੈ, ਲੇਕਿਨ ਮਿਸ਼ਨ ਯੂਨਿਟੀ ਦੇ ਵਿੱਚ ਜਿਹੜੀਆਂ ਚੱਲ ਰਹੀਆਂ ਨੇ ਮੀਟਿੰਗਾਂ, ਉਹਦੇ ਵਿੱਚ ਸਾਬਕਾ ਵਰਕਿੰਗ ਪ੍ਰਧਾਨ ਵੱਧ ਚੜ੍ਹ ਕੇ ਨਜ਼ਰ ਆਉਣੇ ਚਾਹੀਦੇ ਸੀ। ਔਰ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵੀ, ਉੱਥੇ ਵੀ ਜਿਹੜਾ ਨਵਾਂ ਪ੍ਰਧਾਨ ਚੁਣਿਆ ਗਿਆ, ਉਹਨੂੰ ਲੈ ਕੇ ਨਾਖੁਸ਼ੀ ਹੈ। ਸੋ ਕਾਂਗਰਸ 'ਚ ਹਜੇ ਬਹੁਤ ਕੁਝ ਤੈਅ ਨਹੀਂ ਹੈ। akali dal ਦੀ politics ਤੈਅ ਹੋ ਗਈ ਹੈ, ਪੁਨਰ ਸੁਰਜੀਤ akali dal ਬਣ ਗਿਆ, sukhbir badal akali dal ਵੱਖਰਾ ਹੈਗਾ ਔਰ sukhbir badal ਦੇ ਨਾਲ ਦੀ ਲੀਡਰਸ਼ਿਪ ਨੂੰ ਪਤਾ ਹੈ ਕਿ ਜਾਂ ਤਾਂ ਸਮਝੌਤਾ ਹੋਏਗਾ panthak ਧਿਰਾਂ ਦਾ, ਔਰ ਅਗਰ ਲੋੜ ਪਈ ਤੇ ਸਾਂਝਾ ਮੋਰਚਾ ਵੀ panthak ਧਿਰਾਂ ਦੇ ਨਾਲ ਮਿਲ ਕੇ ਅਕਾਲੀ ਸਿਆਸਤ 'ਚ ਬਣ ਸਕਦਾ ਹੈ। ਕਿਉਂਕਿ ਅਗਰ ਵਕਤ ਰਹਿੰਦੇ ਜਿਹੜੇ ਵੱਖ-ਵੱਖ sikh ਬੁੱਧੀਜੀਵੀ ਹੈ, ਉਹਨਾਂ ਨੂੰ ਲੱਗਿਆ ਕਿ punjab 'ਚ ਅਗਰ sikh ਸਿਆਸਤ ਨੂੰ ਬਚਾਉਣਾ ਹੈ ਤੇ ਸਾਰਿਆਂ ਨੂੰ ਇਕੱਠੇ ਕਰਾ ਦਈਏ, ਹੋ ਸਕਦਾ ਉਹ ਇਕੱਠੇ ਹੀ ਕਰਾ ਦੇਣ ਵੱਡੇ ਵੱਡੇ ਬੁੱਧੀਜੀਵੀ ਸਾਡੇ, ਪਰ ਉਹਨੂੰ ਹਜੇ ਵਕਤ ਹੈ। ਪਰ ਇਸ ਦੇ ਬਾਵਜੂਦ ਵੀ ਅਕਾਲੀ politics ਡਿਫਾਈਨ ਹੈ, ਤੈਅ ਹੈ ਕਿ panthak ਧਿਰਾਂ ਔਰ sukhbir singh badal ਆਹਮਣੇ ਸਾਹਮਣੇ ਨੇ। ਅਗਰ ਇਹ ਇਕੱਠੇ ਹੋ ਗਏ ਤੇ ਤਾਕਤ ਬਣ ਜਾਣਗੇ, ਅਗਰ ਇਹਨਾਂ ਦੋਨਾਂ ਚੋਂ ਕੋਈ ਇੱਕ ਤਾਕਤ ਬਣ ਗਈ ਤੇ ਆਮ ਆਦਮੀ ਪਾਰਟੀ ਨਾਲ ਮੁਕਾਬਲਾ। ਸੋ 27 ਦਾ ਜਿਹੜਾ ਫਾਈਨਲ ਹੈ, ਉਹ ਆਮ ਆਦਮੀ ਪਾਰਟੀ ਨਾਲ ਹੀ ਲੜਨਾ ਹੈ ਪਿੰਡਾਂ 'ਚ, ਜਾਂ panthak ਧਿਰਾਂ ਲੜਨਗੀਆਂ ਜਾਂ sukhbir badal ਲੜੂਗਾ, ਇਹ ਗੱਲ ਦਿਖਣ ਲੱਗ ਗਈ। ਸ਼ਹਿਰਾਂ 'ਚ ਬੀਜੇਪੀ, ਕਿਉਂਕਿ ਸ਼ਹਿਰਾਂ 'ਚ panthak ਧਿਰਾਂ ਔਰ akali dal ਉਸ ਸਥਿਤੀ 'ਚ ਨਹੀਂ ਨੇ 35-40 ਸੀਟਾਂ ਦੇ ਉੱਤੇ ਜਿੱਥੇ ਉਹ ਤਿਕੋਣੇ ਮੁਕਾਬਲੇ 'ਚ ਆ ਸਕਣ। ਔਰ ਕਾਂਗਰਸ ਦੀ ਸ਼ਹਿਰੀ ਲੀਡਰਸ਼ਿਪ ਸਾਨੂੰ ਬੀਜੇਪੀ ਔਰ ਆਮ ਆਦਮੀ ਪਾਰਟੀ 'ਚ ਜਾਂਦੀ ਦਿਖੇਗੀ। ਇਹ ਪਹਿਲਾਂ ਵੀ ਹੋਇਆ, ਹੁਣ ਵੀ ਬਹੁਤ ਇਹਦੀ ਸੰਭਾਵਨਾ ਹੈ, ਕਿਉਂਕਿ ਕਾਂਗਰਸ 'ਚ ਰਾਹੁਲ ਗਾਂਧੀ ਵੀ ਉਹਨਾਂ ਦੀਆਂ ਟਿਕਟਾਂ ਕੱਟਣਾ ਚਾਹੁੰਦੇ ਨੇ, ਜਿਹੜੇ ਇੱਕ ਇੱਕ ਦੋ ਦੋ ਵਾਰੀ ਹਾਰੇ ਨੇ, ਬਹੁਤ ਵਾਰੀ ਹਾਰੇ ਨੇ। ਉਹ ਸਾਰੇ ਭੱਜਣ ਦੀ ਤਿਆਰੀ ਕਰ ਸਕਦੇ ਨੇ, ਜਾਂ ਸਾਰੇ ਨਹੀਂ ਤਾਂ ਕੁਝ ਭੱਜਣ ਦੀ ਤਿਆਰੀ ਕਰ ਸਕਦੇ ਨੇ ਕਾਂਗਰਸ 'ਚੋਂ। ਸੋ ਇਸ ਕਰਕੇ ਸ਼ਹਿਰਾਂ 'ਚ ਬੀਜੇਪੀ ਔਰ ਆਮ ਆਦਮੀ ਪਾਰਟੀ ਦੇ ਵਿੱਚ ਮੈਨੂੰ 27 ਦੀ ਟੱਕਰ ਨਜ਼ਰ ਆਉਂਦੀ ਹੈ। ਸੋ ਇਹ ਸਵਾ ਸਾਲ ਪਹਿਲਾਂ ਦੀਆਂ ਸਥਿਤੀਆਂ ਨੇ। ਪਰਫਾਰਮੈਂਸ ਦੇ ਆਧਾਰ ਦੇ ਉੱਤੇ ਪੋਲੀਟੀਕਲ ਪਾਰਟੀਆਂ ਦੀਆਂ ਇਹ ਸਥਿਤੀਆਂ ਬਦਲ ਸਕਦੀਆਂ ਨੇ। ਪਰਫਾਰਮੈਂਸ ਦੇ ਆਧਾਰ ਤੇ ਕਿ ਉਹਨਾਂ ਦੀ ਪਰਫਾਰਮੈਂਸ ਕਿਸ ਤਰ੍ਹਾਂ ਦੀ ਰਹਿੰਦੀ ਹੈ, ਕਾਂਗਰਸ ਦੀ ਜਾਂ ਅਕਾਲੀ ਧਿਰਾਂ ਦੀ ਜਾਂ ਆਮ ਆਦਮੀ ਪਾਰਟੀ ਦੀ ਜਾਂ ਬੀਜੇਪੀ ਦੀ, ਉਹਦੇ ਨਾਲ ਪਰਿਸਥਿਤੀਆਂ ਬਦਲ ਵੀ ਸਕਦੀਆਂ ਨੇ। ਸੋ ਇਹ ਮੇਰਾ ਇੱਕ ਅਨੁਮਾਨਿਤ ਵਿਸ਼ਲੇਸ਼ਣ ਹੈ 27 ਤੋਂ ਪਹਿਲਾਂ ਦੀਆਂ ਸਥਿਤੀਆਂ ਨੂੰ ਲੈ ਕੇ। ਬਾਕੀ ਵੇਖਦੇ ਹਾਂ ਇਹਦੇ ਵਿੱਚ ਕੀ ਬਦਲਾਅ ਹੁੰਦੇ ਨੇ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਤੁਸੀਂ ਆਪਣਾ ਸਿਆਸੀ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।